ਇਹ ਨਹੀਂ ਡਾਟਾ ਲੇਟ ਵਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਮੇਰਾ ਬੱਚੀ ਜਿਹੜਾ ਉਹਦੇ ਗੁਰੂਗੜ ਪਿੰਡ ਦੀ ਗੱਲ ਹੈ ਇਕ ਘੱਟ ਸਾਲ ਦੀ ਬੱਚੀ ਹੈ ਉਹਦੇ ਨਾਲ ਜਿਹੜਾ ਜਰੂਰਤ ਸੀ ਰਾਤ ਨੂੰ ਰੀ ਕਰਨ ਦੀ ਲੋੜ ਪਈ ਪਰ ਨਹੀਂ ਕੋਸ਼ਿਸ਼ ਕੀਤੀ ਜਿਹਦੇ ਸੁੰਦੀ ਰਾਤ ਦੀ ਸਾਡੇ ਐਸਪੀ ਮਾਸ਼ਗੁਰਾ ਦੇ ਪਿੰਡ ਵਾਲਾਂ ਦੇ ਸਹਿਯੋਗ ਦੇ ਨਾਲ ਰਾਤੀ ਜਿਹੜਾ ਮੁਝਮ ਸੀ ਸ਼ਕਲੂ ਮੈਂ ਤਾਂ ਸਾਨੂੰ ਸ਼ਗੂ ਮੈਂ ਤਾਂ ਜਿਹੜਾ ਇਹ ਬੰਤੀ ਦਾ ਪਰਿਵਾਰਾਂ ਜੋ ਦੇਸ਼ੇਦਾਰ ਨੂੰ ਦਾਦੇ ਦੇ ਬਰਬਰ ਨਾਲ ਪਾਚੀ ਇਹ ਡੰਬ ਮੈਨ ਹੈਡਾ ਗੁਗਵਾਜੀ ਨੂੰ ਕਹਿੰਦੇ ਨੇ ਤੇ ਇਹਨੂੰ ਰਾਤ ਹੀ ਅਰੈਸਟ ਕਰ ਲਿਆ ਸੀ ਇਹਦੇ ਖਿਲਾਫ ਐਫਆਈਆ ਨੰਬਰ 132 ਅੰਡਰ ਸੈਕਸ਼ਨ 62 2 ਤੇ 62 ਵੀਨਸ ਇਸ ਤਰ੍ਹਾਂ 18 ਬਕਸੋ ਐਕਸੀਡੈਂਟ ਜਿਹੜਾ ਪਰਚਾ ਦਰਜ ਕੀਤਾ ਗਿਆ ਮੋਲੋ ਨੂੰ ਰਾਤ ਦੀ ਜਿਹੜਾ ਇਹ ਅਰੈਸਟ ਕਰ ਲਿਆ ਗਿਆ ਇਹ ਦੇਸondi ਜਿਹੜੀ ਫਰਦਰ ਜਿਹੜੀ ਤੀਤਿਸ਼ ਹੈ ਉਹ ਸਾਡੀ ਬੇਬਾ ਇਹ ਪ੍ਰਵਾਸੀ ਪਏ ਆਪਣੇ ਪ੍ਰਵਾਸੀ ਨੇ ਜੀ ਕਿਸ਼ੂ ਬਿਹਾਰ ਦੇ ਨੇ ਪਰ 2022 ਸਾਲ ਤੋਂ ਇਸ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ ਮੇਰਾ ਨਾਮ ਤੇਜਵੰਦ ਸਿੰਘ ਆ ਜੀ ਪਿੰਡ ਗੁਰੂਗੜ੍ਹ ਤੋਂ ਰਹਿਣ ਵਾਲਾ ਜੀ ਕੀ ਕਟਣਾ ਵਾਪਰੀ ਜਿਹੜੀ ਬੱਚੀ ਕਟਣਾ ਵਾਪਰੀ ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ ਜਦੋਂ ਮੈਂ ਪਿੰਡ ਤੋਂ ਥੋੜਾ ਬਾਹਰ ਗਿਆ ਤੇ ਪਿੰਡ ਚ ਖੰਡਰ ਵਰਗੇ ਦੋ ਕਮਰੇ ਨੇ ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ ਜਦੋਂ ਮੈਂ ਜਾ ਕੇ ਦੇਖਿਆ ਜੀ ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਵ ਕਰਨ ਲੱਗਿਆ ਹੋਇਆ ਸੀ ਠੀਕ ਆ ਜੀ ਉਹ ਬੰਦੇ ਨੂੰ ਮੈਂ ਜਾ ਕੇ ਫੜਿਆ ਠੀਕ ਆ ਜੀ ਕੁੜੀ ਨੂੰ ਦੇਖਿਆ ਮੈਂ ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ ਉਹਨਾਂ ਨੂੰ ਬੁਲਾਇਆ ਕੁੜੀ ਦੇ ਕੱਪੜਾ ਲੀੜਾ ਪਾਇਆ ਠੀਕ ਆ ਜੀ ਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਪਿਓ ਦੇ ਹਵਾਲੇ ਕਰਿਆ ਅਹ ਪਛਤਾ ਦਰ ਜੀ ਹਾਂ ਜੀ ਨਾਮ ਆ ਤੁਹਾਡਾ ਮੇਰਾ ਨਾਮ ਅਰਜਨ ਕੁਮਾਰ ਹੈ ਅਰਜਨ ਜੀ ਕੀ ਘਟਨਾ ਵਾਪਰੀ ਹੈ ਜਿਹੜੀ ਪਿੰਡ 'ਚ ਘਟਨਾ ਵਾਪਰੀ ਹੈ ਸ਼ਾਮ ਦੇ ਕਰੀਬ 7:30 ਵਜੇ ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀ ਗਾ ਜੀ ਤੇ ਇਹਨੇ ਜਦ ਦੇਖਿਆ ਜੀ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰਈ ਆਈ ਉਹ ਉਹ ਖੰਡਰ 'ਚੋਂ ਆਵਾਜ਼ ਆ ਰਹੀ ਸੀ ਕੁੜੀ ਦੀ ਸਾਡੇ ਘਰ ਦੇ ਲੱਗ ਗਈ ਕੁੜੀ ਜੋ ਹੁੰਦੀ ਆਈ ਤੇ ਇਹ ਇਹਨੇ ਦੇਖਿਆ ਜਦੋਂ ਜਾ ਕੇ ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਹੀ ਸੁਖਲੀ ਸਿੰਘ ਕੁਮਾਰ ਆਈ ਉਹਦਾ ਨਾ ਉਹ ਗਲਤ ਹਰਕਤ ਕਰ ਰਿਹਾ ਸੀਗੇ ਉਹਨਾਂ ਤੇ ਇਹਨੇ ਜੀ ਕੁੜੀ ਨੂੰ ਚਲੋ ਛਡਾਇਆ ਛੁੜਿਆਈ ਛੜਾ ਕੇ ਉਹਦੀ ਮਾਂ ਕੋਲੇ ਲੈ ਕੇ ਗਿਆ ਜੀ ਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ ਅਸੀਂ ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆਈ ਸਾਨੂੰ ਉਹ ਬੰਦਾ ਮਿਲ ਗਈ ਗੁਰਦਾਰੇ ਕੋਲੇ ਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ ਚੱਲ ਘਰ ਨੂੰ ਚੱਲ ਵੀ ਤੇ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ ਉਹ ਬੰਦਾ ਸਾਡੇ ਨਾਲ ਹੀ ਹੱਥੋਪਾਈ ਕਰਨ ਲੱਗ ਗਿਆ ਜੀ ਅਸੀਂ ਆਪਣੇ ਬਚਾਅ ਚ ਚਲੋ ਅਸੀਂ ਵੀ ਮਾਰੇ ਝੱਪਟ ਮੁੱਕਾ ਤੇ ਐਨੇ ਚੇ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ ਤੇ ਥਾਣੇ ਲੈ ਕੇ ਗਏ ਜੀ ਅਸੀਂ ਇਹੀ ਮੰਗ ਕਰਦੇ ਹਾਂ ਜੇ ਸਖਤ ਸਖ ਕਰਵਾਈ ਹੋਵੇ ਜੀ ਤਾਂ ਕਿ ਅੱਗੇ ਤੋਂ ਇਹ ਜੀ ਕੋਈ ਵੀ ਵਿਅਕਤੀ ਇਹ ਜੀ ਕਾਨੂੰਨੀ ਹਰਕਤ ਨਾ ਕਰੇ